ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਇੱਥੇ ਤਾਂ ਚਲਦੀਆਂ ਹੀ ਰਹਿਣੀਆਂ ਪੌਣਾਂ ਕਪੱਤੀਆਂ। ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਪ੍ਰੋਗਰਾਮ ਆਯੋਜਨ ਕੀਤਾ ਗਿਆ, ਜਿਸ ਵਿੱਚ ਬਹੁਤ ਹੀ ਇਸ ਪਿੰਡ ਦੇ ਤੇ ਇਲਾਕੇ ਦੀਆਂ ਉੱਘੀਆਂ ਸ਼ਖਸੀਅਤਾਂ, ਨਿਰਮਲ ਜੌੜਾ ਜੀ, ਜਿਨ੍ਹਾਂ ਨੇ ਆਪਣੇ ਬਲਬੂਤੇ ਤੇ ਆਪਣੀ ਗਿਆਨ ਦੇ ਆਧਾਰ ਤੇ ਪੰਜਾਬ ਦੇ ਸਾਹਿਤ ਦੇ ਖੇਤਰ ਵਿੱਚ ਇੱਕ ਬਹੁਤ ਉੱਚ ਸਥਾਨ ਪ੍ਰਾਪਤ ਕੀਤਾ ਔਰ ਅੱਜ ਇੱਕ ਨਾਮੀ ਗ੍ਰਾਮੀ ਯੂਨੀਵਰਸਿਟੀ ਦੇ ਵਿੱਚ ਬੜੇ ਉੱਚ ਅਹੁਦੇ ਤੇ ਬਿਰਾਜਮਾਨ ਨੇ। ਤਰਨਦੀਪ ਬਿਲਾਸਪੁਰ ਜੀ, ਜਿਨ੍ਹਾਂ ਨੇ ਨਾ ਸਿਰਫ ਸਾਹਿਤ ਦੇ ਖੇਤਰ 'ਚ ਬਲਕਿ ਸਮਾਜਿਕ ਕੰਮਾਂ ਦੇ ਵਿੱਚ ਵੀ, ਸਿਆਸਤ ਦੇ ਖੇਤਰ ਵਿੱਚ ਵੀ ਇੱਕ ਗਿਣਨਯੋਗ ਪ੍ਰਾਪਤੀਆਂ ਕੀਤੀਆਂ ਨੇ। ਮਾਸਟਰ ਬੋਡੇ ਜੀ, ਬਹੁਤ ਸਾਰੇ ਸਾਹਿਤ ਦੇ ਰਸੀਏ, ਸਾਹਿਤ ਦੇ ਰਚਣ ਵਾਲੇ ਇਸ ਇਕੱਠ ਵਿੱਚ ਮੌਜੂਦ ਨੇ। ਅਸਲ ਵਿੱਚ ਤਰਨਦੀਪ ਹੋਰਾਂ ਨੇ ਕਈ ਦੁਨੀਆ ਇਕੱਠੀਆਂ ਕਰਤੀਆਂ ਹੈਗੀਆਂ। ਇੱਕ ਬੱਚਿਆਂ ਦੀ ਦੁਨੀਆ, ਬੱਚਿਆਂ 'ਚ ਵੀ ਇੱਕ ਪਲੱਸ 2, ਪਲੱਸ 1, 10ਵੀਂ ਦੇ ਬੱਚੇ ਨੇ, ਇੱਕ ਛੋਟੀਆਂ ਕਲਾਸਾਂ ਦੇ ਬੱਚੇ ਨੇ, ਇੱਕ ਅਧਿਆਪਨ ਦੀ ਦੁਨੀਆ ਹੈਗੀ ਹੈ, ਇੱਕ ਪਿੰਡ ਦੇ ਵਸਿੰਦਿਆਂ ਦੀ ਦੁਨੀਆ ਹੈਗੀ ਹੈ, ਇੱਕ ਅਦਬੀ ਦੁਨੀਆ ਹੈਗੀ ਹੈ, ਸਾਹਿਤ ਦੀ ਦੁਨੀਆ ਹੈਗੀ ਹੈ। ਸੋ ਕਿੰਨੀਆਂ ਦੁਨੀਆਵਾਂ, ਕਿੰਨੇ ਸੰਸਾਰ ਇਕੱਠੇ ਕਰਤੇ ਇਸ ਸਟੇਜ ਦੇ ਵਿੱਚ, ਇਸ ਸਟੇਜ ਦੇ ਉੱਤੇ, ਇਸ ਵਿਹੜੇ ਵਿੱਚ, ਜਿਸ ਕਰਕੇ ਜਿੰਨੇ ਅੱਜ ਦੁਨੀਆ ਨੂੰ, ਦੁਨੀਆ ਪੱਧਰ ਤੇ, ਦੇਸ਼ ਪੱਧਰ ਤੇ, ਪੰਜਾਬ ਪੱਧਰ ਤੇ ਜਿੰਨੀਆਂ ਗੰਭੀਰ ਚੁਣੌਤੀਆਂ ਨੇ, ਸਮੱਸਿਆਵਾਂ ਨੇ, ਜਿਨ੍ਹਾਂ ਨਾਲ ਅਸੀਂ ਦੋ ਚਾਰ ਹੋ ਰਹੇ ਹਾਂ, ਜੋ ਭਵਿੱਖ ਲਿਖਿਆ ਜਾ ਰਿਹਾ ਦੁਨੀਆ ਦਾ ਵੀ, ਦੁਨੀਆ ਪੱਧਰ ਤੇ ਜਿੱਥੇ ਅਲੱਗ-ਅਲੱਗ ਖਿੱਤਿਆਂ ਵਿੱਚ ਅਸ਼ਾਂਤੀ ਹੈ, ਹਜ਼ਾਰਾਂ ਲੋਕ ਰੋਜ਼ ਮਰ ਰਹੇ ਨੇ, ਲੱਖਾਂ ਲੋਕ ਮਹੀਨਾ ਬੱਧੀ ਆਪਣੇ ਘਰਾਂ ਤੋਂ ਉੱਜੜ ਰਹੇ ਨੇ, ਇੱਕ ਆਰਥਿਕ ਤੌਰ ਤੇ ਅਸਮਾਨਤਾ, ਗੁਰਬਤ ਹੈ, ਬਿਮਾਰੀ ਹੈ, ਮਹਾਮਾਰੀਆਂ ਨੇ, ਉਹ ਜੋ ਇੱਕ ਆਲਮ ਹੈ ਦੁਨੀਆ ਦਾ, ਉਹ ਸਭ ਦੇ ਸਾਹਮਣੇ ਹੈ। ਔਰ ਪਿਛਲੇ ਕੁਝ ਸਾਲਾਂ 'ਚ ਜਿਸ ਤਰ੍ਹਾਂ ਦੁਨੀਆ 'ਚ ਇੱਕ ਖਾਸ ਤਰ੍ਹਾਂ ਦਾ ਮਾਹੌਲ ਬਣਿਆ ਜਾ ਰਿਹਾ ਹੈਗਾ ਹੈ, ਉਸੇ ਸੰਦਰਭ ਵਿੱਚ ਹਿੰਦੁਸਤਾਨ 'ਚ ਵੀ ਜੋ ਇੱਕ ਮਾਹੌਲ ਬਣਿਆ ਜਾ ਰਿਹਾ ਹੈਗਾ, ਬੁਣਿਆ ਜਾ ਰਿਹਾ, ਜੋ ਜਾਲ ਬੁਣਿਆ ਜਾ ਰਿਹਾ, ਜਿਸ ਤਰ੍ਹਾਂ ਧਰਮ ਦੇ ਨਾਂ ਤੇ ਨਫ਼ਰਤ ਫੈਲਾਈ ਜਾ ਰਹੀ ਹੈ, ਜਿਸ ਤਰ੍ਹਾਂ ਦੇਸ਼ ਦੀ ਜੋ ਸੰਪਦਾ ਹੈਗੀ ਹੈ, ਜੋ ਧਨ ਦੌਲਤ ਹੈ, ਜਿਹਤੇ ਸਾਡਾ ਸਭ ਦਾ ਬਰਾਬਰ ਦਾ ਹੱਕ ਹੈ, ਇਸ ਦੇਸ਼ ਵਿੱਚ ਜਿੰਨੇ ਖਜ਼ਾਨੇ ਨੇ, ਚਾਹੇ ਧਰਤੀ ਹੇਠਾਂ ਨੇ, ਚਾਹੇ ਧਰਤੀ ਉੱਪਰ ਹੈ, ਜੋ ਸੰਪਦਾ ਹੈਗੀ ਹੈ, ਉਸ ਅਸੀਂ ਬਰਾਬਰ ਦੇ ਹਿੱਸੇਦਾਰ ਹੈ। ਇੱਕ ਹਿੱਸਾ ਮੋਦੀ ਦਾ, ਇੱਕ ਹਿੱਸਾ ਰਾਹੁਲ ਦਾ, ਇੱਕ ਹਿੱਸਾ ਬਾਦਲ ਦਾ, ਇੱਕ ਕੈਪਟਨ ਦਾ, ਇੱਕ ਮੇਰਾ, ਇੱਕ ਤੁਹਾਡਾ ਕੱਲੇ ਕੱਲੇ ਬੱਚੇ ਦਾ ਹਿੰਦੁਸਤਾਨ 'ਚ ਹਿੱਸਾ ਆਇਆ। ਅਸੀਂ ਹਿੱਸੇਦਾਰ ਹਾਂ ਇਸ ਮੁਲਕ ਦੇ। ਪਰ ਇਸ ਮੁਲਕ ਵਿੱਚ ਪਿਛਲੇ 17 ਸਾਲਾਂ 'ਚ ਸਾਡਾ ਹਿੱਸਾ ਕੋਈ ਮਾਰ ਗਿਆ। ਸਾਡੇ ਹਿੱਸੇ ਦੀ ਵਿੱਦਿਆ, ਸਾਡੇ ਹਿੱਸੇ ਦੀ ਸਿਹਤ, ਸਾਡੇ ਹਿੱਸੇ ਦਾ ਰੁਜ਼ਗਾਰ, ਸਾਡੇ ਹਿੱਸੇ ਦੀ ਦੁਨੀਆ ਕੋਈ ਹੋਰ ਲੁੱਟ ਕੇ ਲੈ ਗਿਆ ਹੈਗਾ ਹੈ। ਇੱਡੀ ਵੱਡੀ ਚੁਣੌਤੀ ਹਿੰਦੁਸਤਾਨ ਪੱਧਰ ਤੇ ਹੈਗੀ ਹੈ। ਔਰ ਸਾਰਾ ਦੇਸ਼, ਸਾਰੇ ਦੇਸ਼ ਦੀ ਸੰਪਦਾ, ਸਾਰੇ ਦੇਸ਼ ਦੀ ਧਨ ਦੌਲਤ, ਸਾਰੇ ਦੇਸ਼ ਦੇ ਕਲ ਕਾਰਖਾਨੇ, ਸਾਰੀਆਂ ਦੇਸ਼ ਦੀਆਂ ਸੰਸਥਾਵਾਂ 20-21 ਟੱਬਰਾਂ ਕੋਲ ਦਿੱਤੀਆਂ ਜਾ ਰਹੀਆਂ। ਸਾਰੇ ਦੇਸ਼ ਦਾ ਕੰਟਰੋਲ ਉਹਨਾਂ ਕੋਲ ਦਿੱਤਾ ਜਾ ਰਿਹਾ ਤੇ ਸਾਡੇ ਅਦਾਰੇ ਜਿਹੜੇ ਸਾਡੇ ਪੈਸਿਆਂ ਨਾਲ ਬਣੇ ਸੀਗੇ, ਉਹ ਕੁਝ ਚੰਦ ਇੱਕ ਟੱਬਰਾਂ ਨੂੰ, ਅਮੀਰ ਟੱਬਰਾਂ ਨੂੰ ਉਹ ਕੌਡੀਆਂ ਭਾਅ ਵੇਚੇ ਜਾ ਰਹੇ ਹੈਗੇ ਹੈ। ਤੇ ਦੂਜੇ ਪਾਸੇ ਜਿਹੜੀ ਬੋਲਣ ਦੀ ਆਜ਼ਾਦੀ ਹੈ, ਅਖਬਾਰਾਂ ਦੀ ਆਜ਼ਾਦੀ ਹੈ, ਟੈਲੀਵਿਜ਼ਨ ਦੀ ਆਜ਼ਾਦੀ ਹੈਗੀ ਹੈ, ਮੀਡੀਆ ਦੀ ਆਜ਼ਾਦੀ ਹੈ, ਉਹ ਖਤਮ ਕਰਕੇ ਇੱਕ ਡਿਕਟੇਟਰਸ਼ਿਪ ਵਾਲਾ ਜਿਹੜਾ ਰਾਜ ਹੈਗਾ, ਉਹ ਪੈਦਾ ਕੀਤਾ ਜਾ ਰਿਹਾ, ਉਹ ਕਾਇਮ ਕੀਤਾ ਜਾ ਰਿਹਾ, ਜਿਹੜਾ ਸਾਡੇ ਸਾਰਿਆਂ ਵਾਸਤੇ ਬਹੁਤ ਚਿੰਤਾ ਦੀ ਗੱਲ ਹੈਗੀ ਹੈ। ਮੇਰਾ ਜਨਮ ਆਜ਼ਾਦੀ ਤੋਂ ਫੌਰੀ ਬਾਅਦ ਹੋਇਆ, 51 'ਚ। ਮੈਂ ਇੱਕ ਆਜ਼ਾਦ ਸਿਆਸੀ ਫਿਜ਼ਾ 'ਚ ਜੰਮਿਆ, ਇੱਕ ਬੜੀ ਸ਼ਾਂਤਮਈ ਸਮਾਜਿਕ ਫਿਜ਼ਾ 'ਚ ਪਲਿਆ ਔਰ ਇੱਕ ਆਰਥਿਕ ਫਿਜ਼ਾ 'ਚ ਜਿਹੜੀ ਕਿ ਸਾਜ਼ਗਾਰ ਸੀਗੀ ਜ਼ਿੰਦਗੀ ਵਾਸਤੇ, ਉਹਦੇ 'ਚ ਵੱਡਾ ਹੋਇਆ। ਜਦੋਂ ਮੈਂ ਡਾਕਟਰ ਬਣਿਆ, ਪਿੰਡ ਦੇ ਸਕੂਲ 'ਚੋਂ ਪੜ੍ਹ ਕੇ, ਨਵਾਂ ਨਵਾਂ ਮੁਲਕ ਆਜ਼ਾਦ ਹੋਇਆ ਸੀ, ਦੇਸ਼ ਬਣ ਰਿਹਾ ਸੀ, ਅਧਿਆਪਕ, ਡਾਕਟਰ, ਇੱਥੇ ਤੱਕ ਸਿਆਸੀ ਲੀਡਰ ਵੀ ਅੱਜ ਦੇ ਮੁਕਾਬਲੇ ਉਹ ਕਿਤੇ ਵੱਧ ਪ੍ਰਤੀਬੱਧ ਸੀਗੇ ਆਪਣੇ ਕਿੱਤਿਆਂ ਵਾਸਤੇ, ਆਪਣੇ ਕੰਮਾਂ ਵਾਸਤੇ। ਅਸੀਂ ਪਿੰਡਾਂ 'ਚੋਂ ਉੱਠ ਕੇ ਡਾਕਟਰ ਬਣੇ, ਇੰਜੀਨੀਅਰ ਬਣੇ। ਇਕੱਲਾ ਮੈਂ ਨਹੀਂ, ਮੇਰੇ ਵਰਗੇ ਲੱਖਾਂ ਲੋਕ ਡਾਕਟਰ ਬਣ ਕੇ, ਇੰਜੀਨੀਅਰ ਬਣ ਕੇ, ਮਾਸਟਰ ਬਣ ਕੇ, ਬਿਜਲੀ ਬੋਰਡ ਰਾਹੀਂ, PWD ਰਾਹੀਂ, PRTC ਰਾਹੀਂ, ਰੋਡਵੇਜ਼ ਰਾਹੀਂ, FCI ਰਾਹੀਂ, ਬੈਂਕਾਂ ਰਾਹੀਂ ਅਸੀਂ ਸਾਰੇ ਮੱਧ ਵਰਗ ਸ਼ਾਮਲ ਹੋਏ। ਜਦੋਂ ਮੈਂ ਡਾਕਟਰ ਬਣ ਕੇ ਬਿਲਾਸਪੁਰ ਆਇਆ, ਮੈਂ ਪਹਿਲਾਂ ਜ਼ਿਕਰ ਕੀਤਾ ਤਰਨਦੀਪ ਹੋਰਾਂ ਨੇ ਕਿ ਮੇਰੀ ਜਨਮ ਭੂਮੀ ਚਾਹੇ ਕਿਤੇ ਹੋਰ ਸੀ, ਪਰ ਜਦੋਂ ਜਵਾਨੀ ਵੇਲੇ ਜੋ ਸੋਚਿਆ ਸੀ ਦੇਸ਼ ਬਾਰੇ, ਮੁਲਕ ਬਾਰੇ, ਸਮਾਜ ਬਾਰੇ, ਉਸ ਨੂੰ ਅਮਲ 'ਚ ਢਾਲਣ ਦਾ ਮੌਕਾ ਆਇਆ ਤਾਂ ਮੇਰੇ ਕੋਲ ਬਿਲਾਸਪੁਰ ਵਰਗਾ ਪਿੰਡ ਮਿਲ ਗਿਆ। ਬਿਲਾਸਪੁਰ ਮੇਰੀ ਜ਼ਿੰਦਗੀ 'ਚ ਇੱਕ ਅਜਿਹਾ ਮੁਕਾਮ ਹੈ ਜਿਹੜਾ ਮੈਨੂੰ ਸਾਰੀ ਉਮਰ ਮੈਂ ਯਾਦ ਰਿਹਾ ਤੇ ਯਾਦ ਕਰਦਾ ਹੈਗਾ ਤੇ ਯਾਦ ਰਹੇਗਾ। ਮੈਂ ਇੱਕ ਦਿਨ ਲਿਖ ਰਿਹਾ ਸੀ ਕੁਝ ਲਾਈਨਾਂ, ਤਰਨਦੀਪ ਹੋਰਾਂ ਨੇ ਜ਼ਿਕਰ ਕੀਤਾ ਕਿ ਬਿਲਾਸਪੁਰ ਮੇਰੇ ਚੇਤਿਆਂ 'ਚ ਵਸਦਾ ਹੈ, ਬਿਲਾਸਪੁਰ ਮੈਨੂੰ ਦਿਨ ਰਾਤ ਯਾਦ ਆਉਂਦਾ ਹੈ, ਬਿਲਾਸਪੁਰ ਮੈਨੂੰ ਪੇਕਿਆਂ ਵਰਗਾ ਲੱਗਦਾ ਹੈ। ਮੈਂ ਬਿਲਾਸਪੁਰ ਦਾ ਰਿਣੀ ਹਾਂ।
ਇਸ ਇਲਾਕੇ 'ਚ ਹੋਰ ਬਹੁਤ ਪਿੰਡ ਨੇ। ਮੇਰਾ ਕਿਸੇ ਪਿੰਡ ਨਾਲ ਕੋਈ ਉਸ ਤਰ੍ਹਾਂ ਦੀ ਨਾ ਮੇਰਾ ਕੋਈ ਪਿੰਡ ਪ੍ਰਤੀ ਮੈਂ ਕੋਈ ਪ੍ਰਤੀਕਰਮ ਹੈਗਾ ਹੈ, ਪਰ ਬਿਲਾਸਪੁਰ ਤੇ ਢੁੱਡੀਕੇ ਦੋ ਪਿੰਡ ਇਸ ਹਲਕੇ ਦੇ ਉਹ ਪਿੰਡ ਸੀਗੇ ਜਾਂ ਉਹ ਪਿੰਡ ਹੈਗੇ ਆ ਜਿਹੜੇ ਬਾਕੀ ਆਪਣੇ ਹਲਕੇ ਨਾਲੋਂ 20 ਸਾਲ ਜਾਂ 30 ਸਾਲ ਅੱਗੇ ਚੱਲਦੇ ਹੈਗੇ ਆ। ਜਦੋਂ ਮੈਂ ਬਿਲਾਸਪੁਰ ਆਇਆ ਤੇ ਇੱਕ ਅਜਿਹਾ ਪਿੰਡ ਸੀਗਾ ਜਿੱਥੇ ਉਸ ਵੇਲੇ ਅੱਜ ਤੋਂ 46 ਸਾਲ ਪਹਿਲਾਂ, 78 ਚ ਮੈਂ ਆਇਆ, 22 ਉਹ ਤੇ 24 ਆ, 46 ਸਾਲ ਪਹਿਲਾਂ ਪਿੰਡ ਡਿਸਪੈਂਸਰੀ ਸੀ, ਪਸ਼ੂ ਹਸਪਤਾਲ ਸੀਗਾ, ਬੈਂਕ ਸੀਗਾ, ਕੋਆਪਰੇਟਿਵ ਸੁਸਾਇਟੀ ਅਲੱਗ ਸੀਗੀ, ਪੰਜਾਬ ਸਿੱਧ ਬੈਂਕ ਅਲੱਗ ਸੀਗਾ, ਡਾਕਖਾਨਾ ਸੀਗਾ, ਸਾਰੀਆਂ ਹਾਈ ਸਕੂਲ ਸੀਗਾ, ਸਾਰੀਆਂ ਸੰਸਥਾਵਾਂ ਜੋ ਉਸ ਵੇਲੇ ਸੰਭਵ ਸੀਗੀਆਂ, ਇਸ ਪਿੰਡ ਦੀ ਸੁੱਘੜ ਸਿਆਣੀਆਂ ਪੰਚਾਇਤਾਂ ਨੇ ਉਹ ਇਸ ਪਿੰਡ ਵਿੱਚ ਕਾਇਮ ਕੀਤੀਆਂ। ਔਰ ਪਿੰਡ ਦਾ ਜੋ ਸਿਆਸੀ ਸੱਭਿਆਚਾਰ ਸੀਗਾ, ਉਹ ਇਹ ਸੀਗਾ ਕਿ ਕੰਮ ਚਾਹੇ ਜਦੋਂ ਪਿੰਡ ਦਾ ਹੋਵੇ, ਜਦੋਂ ਸਾਂਝਾ ਕੰਮ ਹੋਵੇ, ਤਾਂ ਸਾਰਾ ਪਿੰਡ ਸਾਰੀ ਸਿਆਸੀ ਫਰਕ ਮਿਟਾ ਕੇ ਇੱਕ ਪਾਸੇ ਖੜਦਾ ਸੀ, ਇੱਕ ਰਾਹੇ ਚੱਲਦਾ ਸੀਗਾ, ਜਿਸ ਕਰਕੇ ਇਸ ਪਿੰਡ ਦਾ ਜੋ ਸੱਭਿਆਚਾਰ ਸੀਗਾ, ਕੰਮ ਸੱਭਿਆਚਾਰ ਸੀਗਾ, ਵਿਕਾਸ ਦਾ ਸੱਭਿਆਚਾਰ ਸੀਗਾ, ਉਹ ਇਸ ਪਿੰਡ ਦੀ ਪਛਾਣ ਬਣਿਆ। ਮੈਂ ਜ਼ਿਕਰ ਕਰ ਰਿਹਾ ਸੀਗਾ ਕਿ ਜਦੋਂ ਅਸੀਂ ਵੱਡੇ ਹੋਏ ਤਾਂ ਅਸੀਂ ਮੱਧ ਵਰਗ ਸ਼ਾਮਲ ਹੋਏ। ਅਸੀਂ ਸਾਈਕਲਾਂ ਤੋਂ ਸ਼ੁਰੂ ਕੀਤਾ। ਜਦੋਂ ਮੈਂ ਬਿਲਾਸਪੁਰ ਸੀਗਾ, ਮੇਰੇ ਕੋਲ ਸਾਈਕਲ ਸੀਗਾ। ਫਿਰ ਮੈਂ ਵੈਸਪਾ ਸਕੂਟਰ ਲੀਤਾ ਪੁਰਾਣਾ, ਫਿਰ ਨਵਾਂ ਬਜਾਜ ਸਕੂਟਰ ਲੀਤਾ, ਫਿਰ ਪੁਰਾਣੀ ਮਰੂਤੀ ਕਾਰ ਲੀਤੀ, ਫਿਰ MD ਕਰਨ ਗਿਆ ਪਟਿਆਲੇ, ਫਿਰ ਪੁਰਾਣੀ ਕਾਰ ਲੀਤੀ, ਫਿਰ ਨਵੀਂ ਕਾਰ ਲੀਤੀ। ਇੱਕ ਸਹਿਜ ਤੌਰ ਨਾਲ ਅਸੀਂ ਲੋਕਾਂ ਵਾਸਤੇ ਤਰੱਕੀ ਸਾਡੇ ਰਸਤੇ ਮਿਲਦੇ ਗਏ, ਜੇ ਸਾਨੂੰ ਸਮੇਂ ਨੇ ਦਿੱਤੇ ਹੈਗੇ ਹੈ। ਪਰ ਅੱਜ ਪੜ੍ਹੇ ਲਿਖੇ ਨੌਜਵਾਨਾਂ ਜੋ ਹਾਲ ਹੈ, ਹਾਲਤ ਇਹ ਹੈਗੀ ਹੈ ਕਿ ਜਿਹੜਾ ਟੀਚਰ ਫਾਦਰ ਰਿਟਾਇਰ ਹੋ ਰਿਹਾ, ਜਿਹੜਾ ਟੀਚਰ ਰੋਡਵੇਜ਼ ਚੋਂ ਰਿਟਾਇਰ ਹੋ ਰਿਹਾ, ਜਿਹੜਾ ਮੁਲਾਜ਼ਮ, ਉਸਦੀ ਆਪਣੀ ਪੈਨਸ਼ਨ ਤਾਂ ਹੈਗੀ ਹੈ 45,000, ਪਰ ਉਸਦਾ BTech ਬੱਚਾ, ਉਸਦਾ MBA ਕੀਤਾ ਬੱਚਾ, ਉਹ 16, 17, 18 ਹਜ਼ਾਰ ਤੇ ਨੌਕਰੀ ਕਰ ਰਿਹਾ। ਕਦੋਂ ਬੱਚਾ ਜ਼ਿੰਦਗੀ ਤੋਰੂਗਾ, ਕਦੋਂ ਵਿਆਹ ਹੋਊਗਾ, ਕਦੋਂ ਟੱਬਰ ਬਣਾਊਗਾ, ਕਦੋਂ ਮਕਾਨ ਪਾਊਗਾ, ਕਦੋਂ ਜ਼ਿੰਦਗੀ ਅੱਗੇ ਤੁਰੂਗੀ? ਬੇਯਕੀਨੀ ਦੇ ਆਲਮ ਵਿੱਚ ਲੱਖਾਂ ਕਰੋੜਾਂ ਬੱਚੇ ਹਿੰਦੁਸਤਾਨ 'ਚ ਔਰ ਲੱਖਾਂ ਬੱਚੇ ਪੰਜਾਬ ਵਿੱਚ ਇਸ ਦੁਰਾਹੇ ਤੇ ਖੜੇ ਹੈ ਕਿ ਅੱਗੇ ਜ਼ਿੰਦਗੀ ਕਿਵੇਂ ਚੱਲੂਗੀ। ਔਰ ਪੰਜਾਬ ਵਿੱਚ ਜੋ ਪੰਜਾਬ ਹਿੰਦੁਸਤਾਨ ਵਾਸਤੇ ਇੱਕ ਨੰਬਰ ਰਾਜ ਸੀਗਾ, ਪੰਜਾਬ ਦੀ ਜਿਸਮਾਨੀ ਸਿਹਤ ਤੇ ਆਰਥਿਕ ਸਿਹਤ ਦੀ ਚਰਚਾ ਦੁਨੀਆ ਦੇ, ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਹੁੰਦੀ ਸੀਗੀ। ਬਾਹਰਲੇ ਮੁਲਾਜ਼ਮ ਪੰਜਾਬ ਪੈਟਰਨ ਤਨਖਾਹ ਮੰਗਦੇ ਸੀਗੇ, ਸਾਨੂੰ ਪੰਜਾਬ ਦੇ ਬਰਾਬਰ ਤਨਖਾਹ ਦਿਓ। ਅੱਜ ਉਹ ਪੰਜਾਬ ਤਿਲਕ ਕੇ 16ਵੇਂ 17ਵੇਂ ਨੰਬਰ ਤੇ ਚਲਾ ਗਿਆ ਤੇ ਜਿਹੜੀ ਪੰਜਾਬ ਦੀ ਕਲਗੀ ਸੀਗੀ, ਉਹ ਸਾਡੇ ਸਿਰ ਤੋਂ ਖੁੱਸ ਗਈ ਹੈਗੀ ਹੈ। ਅੱਜ ਪੰਜਾਬ ਅਨੇਕਾਂ ਸੰਕਟਾਂ ਦਾ ਸ਼ਿਕਾਰ ਹੈਗਾ ਹੈ।
ਸਿਆਸੀ ਤੌਰ ਤੇ ਵੀ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਵਾਤਾਵਰਣ ਦੇ ਤੌਰ ਤੇ ਵੀ ਸਾਡਾ ਮਿੱਟੀ, ਸਾਡਾ ਪਾਣੀ, ਸਾਡੀ ਹਵਾ ਸਭ ਕੁਝ ਗਦਲ ਚੁੱਕੀ ਹੈਗੀ ਹੈ। ਬੇਰੁਜ਼ਗਾਰੀ ਦਾ ਆਲਮ ਹਰ ਪਾਸੇ, ਜਹਾਜ਼ਾਂ ਦੇ ਜਹਾਜ਼ ਭਰ ਕੇ ਆਪਣੀ ਜੰਮਣ ਭੌਂ ਨੂੰ ਛੱਡ ਕੇ, ਮਾਂ ਪਿਓ ਨੂੰ ਛੱਡ ਕੇ, ਜ਼ਮੀਨਾਂ ਰਹਿਣ ਬਹਿ ਕਰਕੇ ਅੱਜ ਸਾਡਾ ਪੰਜਾਬ ਬਾਹਰ ਨੂੰ ਜਾ ਰਿਹਾ ਹੈਗਾ। ਪੰਜਾਬ ਤਿਲ ਤਿਲ ਕਰਕੇ ਮਰਦਾ ਪਿਆ, ਪੰਜਾਬ ਦਿਨ ਦਿਨ ਉੱਜੜਦਾ ਪਿਆ ਹੈਗਾ ਹੈ। ਇਸ ਪੰਜਾਬ ਵਿੱਚ ਜੋ ਗੱਲਬਾਤ ਹੈਗੀ ਹੈ, ਇਸ ਹਿੰਦੁਸਤਾਨ ਦੀ ਗੱਲਬਾਤ ਹੈਗੀ ਹੈ, ਬਹੁਤ ਗੰਭੀਰ ਚਰਚਾ ਦੀ ਮੰਗ ਕਰਦੀ ਹੈ ਔਰ ਖਾਸ ਕਰਕੇ ਤੁਹਾਡੇ ਨਾਲ ਚਰਚਾ ਦੀ ਮੰਗ ਕਰਦੀ ਹੈ, ਤੁਹਾਡੇ ਨਾਲ ਚਰਚਾ ਦੀ ਮੰਗ ਕਰਦੀ ਹੈਗੀ ਹੈ। ਤੇ ਉਹ ਚਰਚਾ ਇੱਕ ਗੰਭੀਰ ਵਾਤਾਵਰਣ ਵਿੱਚ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਅਪ੍ਰੈਲ ਮਹੀਨੇ ਤੋਂ ਬਾਅਦ ਮੈਂ ਪੰਜਾਬ ਦੀਆਂ ਕੁਝ ਥਾਵਾਂ ਤੇ, ਚੋਣਵੀਆਂ ਥਾਵਾਂ ਤੇ ਇੱਕ ਗੱਲਬਾਤ ਸ਼ੁਰੂ ਕਰਨ ਜਾ ਰਿਹਾ ਤੇ ਆਪਣੇ ਪਿੰਡ ਬਿਲਾਸਪੁਰ ਵੀ ਮੈਂ ਪੰਚਾਇਤ ਦੀ ਮਦਦ ਨਾਲ, ਯੂਥ ਕਲੱਬ ਦੀ ਮਦਦ ਨਾਲ, ਟੀਚਰ ਸਾਹਿਬਾਨ ਦੀ ਮਦਦ ਨਾਲ ਅਪ੍ਰੈਲ ਮਈ ਦੇ ਮਹੀਨੇ ਪੂਰੇ ਦਿਨ ਦੀ ਜਾਂ ਘੱਟੋ ਘੱਟ 4 ਘੰਟੇ ਦੀ ਚਰਚਾ, ਪਲੱਸ 1 ਪਲੱਸ 2 ਦੇ ਬੱਚੇ, ਟੀਚਰ ਸਾਹਿਬਾਨ ਤੇ ਪਿੰਡ ਦੇ ਨੌਜਵਾਨ, ਅਸੀਂ ਚਾਹੇ 100 ਹੋਈਏ, 150 ਹੋਈਏ, ਬੰਦ ਕਮਰੇ 'ਚ, ਹਾਲ 'ਚ ਬੈਠ ਕੇ ਗੱਲ ਕਰਾਂਗੇ ਉਹਨਾਂ ਸਾਰਿਆਂ ਮੁੱਦਿਆਂ ਬਾਰੇ ਜੋ ਪੰਜਾਬ ਨੂੰ ਅੱਜ ਦਰਪੇਸ਼ ਹੈਗੀ ਹੈ, ਜਿਸ ਕਰਕੇ ਜ਼ਿੰਦਗੀ ਜਿਉਣ ਦੇ ਕਾਬਿਲ ਨਹੀਂ ਹੈਗੀ ਹੈ, ਜਿਸ ਕਰਕੇ ਸਮਾਜ, ਸਿਆਸਤ, ਸਮਾਜ, ਕਿੱਤੇ, ਅਧਿਆਪਨ ਦਾ ਕਿੱਤਾ ਹੋਵੇ, ਡਾਕਟਰੀ ਦਾ ਕਿੱਤਾ ਹੋਵੇ, ਜੋ ਉਹਨਾਂ ਸਾਰਿਆਂ 'ਚ ਵਿਗਾੜ ਆਏ ਹੈ, ਨਿਗਾਰ ਆਏ ਹੈਗੇ ਹੈ, ਔਰ ਜੋ ਪੰਜਾਬ ਦਾ ਹਿੰਦੁਸਤਾਨ ਨਾਲ ਕੀ ਲਿੰਕ ਹੈ, ਹਿੰਦੁਸਤਾਨ ਦਾ ਦੁਨੀਆ ਨਾਲ ਕੀ ਜੋੜ ਹੈਗਾ ਹੈ, ਉਹ ਸਾਰੀਆਂ ਗੱਲਾਂ ਤੇ ਇੱਕ ਗੰਭੀਰ ਚਰਚਾ ਆਪਾਂ ਅਪ੍ਰੈਲ ਮਹੀਨੇ ਜਾਂ ਮਈ ਮਹੀਨੇ ਵਿੱਚ ਐਤਵਾਰ ਵਾਲੇ ਦਿਨ ਵਿਸ਼ੇਸ਼ ਤੌਰ ਤੇ ਬੈਠ ਕੇ ਕਰਾਂਗੇ, ਤਾਂ ਜੋ ਇੱਕ ਅਸੀਂ ਜੋ ਅੱਜ ਸਾਨੂੰ ਮਨੁੱਖਤਾ ਨੂੰ, ਲੋਕਾਂ ਨੂੰ, ਤੁਹਾਡੇ ਬੱਚਿਆਂ ਵਾਸਤੇ ਜੋ ਭਵਿੱਖ ਹੈਗਾ, ਜੋ ਅੰਧਕਾਰਮਈ ਹੈ, ਜੋ ਹਨੇਰਾ ਹੈਗਾ, ਜੋ ਸਾਡੇ ਵੇਲੇ ਨਹੀਂ ਸੀਗਾ, ਸਾਡੇ ਵੇਲੇ ਨਹੀਂ ਸੀਗਾ, ਸਾਨੂੰ ਮੌਕੇ ਸੀ ਜ਼ਿੰਦਗੀ ਅੱਗੇ ਤੁਰਨ ਦੇ, ਤਰੱਕੀਆਂ ਕਰਨ ਦੇ, ਅੱਜ ਉਹ ਮੌਕੇ ਸਾਰੇ ਗਾਇਬ ਹੈਗੇ ਐ। ਕਿਵੇਂ ਮੁੜ ਕੇ ਪੰਜਾਬ ਨੂੰ ਲੀਹ ਤੇ ਪਾਣਾ, ਕਿਵੇਂ ਮੁੜ ਕੇ ਹਿੰਦੁਸਤਾਨ ਨੂੰ ਲੀਹ ਤੇ ਪਾਣਾ ਹੈਗਾ, ਕਿਵੇਂ ਭਾਈਚਾਰਾ ਬਣਾਉਣਾ ਹੈਗਾ, ਕਿਵੇਂ ਨਫ਼ਰਤ ਦਾ ਮਾਹੌਲ ਖਤਮ ਕਰਨਾ ਹੈਗਾ ਹੈ, ਔਰ ਕਿਵੇਂ 21ਵੀਂ ਸਦੀ ਦੇ ਹਾਣ ਦੇ ਨਾਗਰਿਕ। ਜਦੋਂ ਮੈਂ ਪਹਿਲੀ ਵਾਰ ਚੋਣ ਲੜਿਆ ਜੌੜਾ ਸਾਹਿਬ, ਤਾਂ ਮੈਂ ਜਦੋਂ ਪਿੰਡਾਂ ਜਾਂਦਾ ਸੀਗਾ ਪਟਿਆਲੇ ਜ਼ਿਲ੍ਹੇ ਦੇ, ਮੈਂ ਕੋਈ 800 ਪਿੰਡਾਂ 'ਚ ਗਿਆ, ਤਾਂ ਮੈਨੂੰ ਸਟੇਜ ਤੇ ਬੋਲਣ ਤੋਂ ਪਹਿਲਾਂ ਕਿਸੇ ਬੰਦੇ ਨੇ ਕੰਨ 'ਚ ਫੂਕ ਮਾਰ ਦੇਣੀ ਕਿ ਡਾਕਟਰ ਗਾਂਧੀ, ਇਸ ਪਿੰਡ 'ਚ ਐਨੇ ਜੱਟ ਹੈ, ਐਨੇ ਬਾਹਮਣ ਹੈ, ਐਨੇ ਬਾਣੀਏ ਹੈ, ਐਨੇ ਕੰਬੋ ਹੈ, ਐਨੇ ਬਾਜੀਗਰ ਹੈਗੇ ਆ ਤੇ ਐਨੇ ਖੱਤਰੀ ਹੈਗੇ ਆ।
ਮੈਂ ਬੜਾ ਹੈਰਾਨ, ਮੈਂ ਫਿੱਟੇ ਮੂੰਹ ਤੁਹਾਡੇ, ਇਹ ਕੋਈ ਪਛਾਣ ਹੈ ਪਿੰਡ ਦੀ? ਇਹ ਕੋਈ ਪਿੰਡ ਦੀ ਪਛਾਣ ਨਹੀਂ ਹੈਗੀ ਹੈ। ਜੇ ਸਕੂਲ ਮਾੜਾ, ਸਭ ਦਾ ਮਾੜਾ, ਹਸਪਤਾਲ ਮਾੜਾ, ਸਭ ਦਾ ਮਾੜਾ, ਸੜਕ ਟੁੱਟੀ ਹੈ, ਸਾਰੇ ਵਾਸਤੇ ਟੁੱਟੀ ਹੈ, ਬੇਰੁਜ਼ਗਾਰ ਹੈ, ਸਭ ਦੇ ਬੇਰੁਜ਼ਗਾਰ ਹੈ, ਨਸ਼ੇ ਕਰਦੇ, ਸਭ ਦੇ ਕਰਦੇ ਹੈਗੇ। ਸਾਡੀ ਸਾਂਝ ਕਿਉਂ ਨਹੀਂ ਹੈਗੀ ਹੈ? ਅਸੀਂ ਜਾਤਾਂ ਨਾਲ ਕਿਉਂ ਪਛਾਣੇ ਜਾਂਦੇ ਹੈਗੇ ਹੈ? ਅਸੀਂ ਭਾਈਚਾਰੇ ਨਾਲ ਕਿਉਂ ਪਛਾਣੇ ਜਾਂਦੇ ਹੈਗੇ ਹੈ? ਮੈਂ ਲੰਘਦਾ ਜਾ ਰਿਹਾ ਸੀ, ਮੈਂ ਬੱਚਿਓ ਲੰਘਦਾ ਜਾ ਰਿਹਾ ਸੀ ਪਾਤੜਾਂ ਨੂੰ, ਵਿੱਚ ਸ਼ਹਿਰ ਆਂਦਾ ਸਮਾਣਾ, ਕੋਈ 1 ਕਿਲੋਮੀਟਰ ਸ਼ਹਿਰ ਦੇ ਵਿੱਚੋਂ ਬੱਸ ਜਾਂਦੀ ਹੈ। ਮੈਂ ਆਲੇ ਦੁਆਲੇ ਝਾਤੀ ਮਾਰੀ, ਦੇਖਿਆ ਇਹ ਬ੍ਰਾਹਮਣ ਸਭਾ ਦਾ ਦਫ਼ਤਰ ਹੈ, ਇਹ ਕੰਬੋਜ ਸਭਾ ਦਫ਼ਤਰ ਹੈ, ਇਹ ਰਵਿਦਾਸੀਆ ਦਫ਼ਤਰ ਹੈ, ਇਹ ਬਾਲਮੀਕੀ ਦਫ਼ਤਰ ਹੈ, ਇਹ ਅਗਰਵਾਲ ਦਫ਼ਤਰ ਹੈ ਸਭਾ ਦਾ। ਅਸੀਂ ਇਸ ਮੁਲਕ ਵਿੱਚ ਜਾਂ ਹਿੰਦੂ ਹੈ, ਜਾਂ ਸਿੱਖ ਹੈ, ਜਾਂ ਜੱਟ ਹੈ, ਜਾਂ ਬਾਹਮਣ ਹੈ, ਜਾਂ ਬਾਣੀਆ ਹੈ, ਅਸੀਂ ਦੇਸ਼ ਦੇ ਨਾਗਰਿਕ ਕਿੱਥੇ ਹੈ? ਅਸੀਂ ਦੇਸ਼ ਦੇ ਨਾਗਰਿਕ ਹਾਂ, ਨਾਗਰਿਕ। ਸਾਡੀ ਪਛਾਣ ਨਾਗਰਿਕ ਦੀ ਹੈਗੀ ਹੈ, ਸਾਡੇ ਹੱਕ ਹੈ, ਸਾਡੀ ਮਾਲਕੀ ਹੈ ਇਸ ਦੇਸ਼ ਤੇ। ਤੁਸੀਂ ਮਾਲਕ ਹੈ ਦੇਸ਼ ਦੇ, ਤੁਸੀਂ ਮਾਲਕ ਹੈ ਦੇਸ਼ ਦੇ। ਅੱਜ ਅਸੀਂ ਬਤੌਰ ਨਾਗਰਿਕ ਉੱਠਣਾ ਹੈਗਾ ਹੈ, ਬਤੌਰ ਜੱਟ, ਬਾਹਮਣ, ਬਾਣੀਆ ਨਹੀਂ ਉੱਠਣਾ ਹੈਗਾ ਹੈ, ਹਿੰਦੂ ਸਿੱਖ ਨਹੀਂ ਉੱਠਣਾ, ਮੁਸਲਮਾਨ ਦੇ ਤੌਰ ਤੇ ਨਹੀਂ ਉੱਠਣਾ। ਅਸੀਂ ਬਤੌਰ ਨਾਗਰਿਕ ਇਸ ਦੇਸ਼ ਦੇ ਮਾਲਕ ਹੋਣ ਦੇ ਨਾਤੇ, ਹਿੱਸੇਦਾਰ ਹੋਣ ਦੇ ਨਾਤੇ ਆਪਣਾ ਹਿੱਸਾ ਮੰਗਣਾ, ਆਪਣੇ ਹਿੱਸੇ ਦੀ ਪੜ੍ਹਾਈ, ਆਪਣੇ ਹਿੱਸੇ ਦੀ ਸਿਹਤ, ਆਪਣੇ ਹਿੱਸੇ ਦਾ ਰੁਜ਼ਗਾਰ, ਇਹ ਤੁਸੀਂ ਮੰਗਣਾ, ਇਹ ਮੈਂ ਮੰਗਣਾ, ਸਭ ਨੇ ਮੰਗਣਾ ਹੈਗਾ ਹੈ। ਸੋ ਗੱਲਾਂ ਬਹੁਤ ਨੇ, ਕੀਤੀਆਂ ਜਾ ਸਕਦੀਆਂ ਨੇ, ਪਰ ਸਮੇਂ ਦੀ ਘਾਟ ਕਰਕੇ ਮੈਂ ਇਹ ਕੰਮ ਅਪ੍ਰੈਲ ਮਈ ਦੇ ਮਹੀਨੇ ਵਿੱਚ ਤੁਹਾਡੇ ਵਿਚਕਾਰ ਆ ਕੇ ਕਈ ਘੰਟੇ ਲਾ ਕੇ ਅਧਿਆਪਕ ਸਾਹਿਬਾਨ, ਪਿੰਡ ਦੇ ਸੂਝਵਾਨ ਨੌਜਵਾਨ ਤੇ ਪਲੱਸ 1, ਪਲੱਸ 2 ਦੇ ਵਿਦਿਆਰਥੀਆਂ ਨਾਲ ਆਪਣੇ ਵਿਚਾਰ ਵਿਸਤਾਰ ਨਾਲ ਸਾਂਝੇ ਕਰੂੰਗਾ। ਔਰ ਇੱਕ ਮੈਂ ਹੁਣ ਬਹੁਤਾ ਕਦੀ ਗਾਇਆ ਨਹੀਂ ਹੈਗਾ, ਨਾ ਮੈਂ ਸਿੰਗਰ ਹੈਗਾ, ਪਰ ਦੋ ਤਿੰਨ ਲਾਈਨਾਂ ਤੁਹਾਨੂੰ ਸੁਣਾਊਂਗਾ। ਸ਼ਾਇਦ ਗਲਾ ਸਾਥ ਦੇਵੇ ਤਾਂ ਵੀ ਚੰਗਾ, ਨਾ ਦਿੱਤਾ ਤਾਂ ਵੀ ਚੰਗਾ, ਪਰ ਲਾਈਨਾਂ ਬਹੁਤ ਜ਼ਰੂਰੀ ਨੇ ਤੁਹਾਡੇ ਵਾਸਤੇ, ਮੇਰੇ ਵਾਸਤੇ। ਉਹ ਜਦੋਂ ਹੀ ਮੈਂ ਲਾਈਨਾਂ ਬੋਲਦਾ ਹੈਗਾ ਤਾਂ ਮੈਨੂੰ ਆਤਮ ਬਲ ਮਿਲਦਾ, ਆਪਣੇ ਆਪ ਨੂੰ ਤਾਕਤ ਮਿਲਦੀ ਹੈਗੀ ਹੈ, ਲੜਨ ਦੀ ਸ਼ਕਤੀ ਮਿਲਦੀ ਹੈਗੀ ਹੈ। ਸੋ ਸੁਰਜੀਤ ਪਾਤਰ ਪੰਜਾਬ ਦੇ ਅਜ਼ੀਮ ਕਵੀ ਹੋਏ ਨੇ, ਸਿਰਮੌਰ ਕਵੀ ਹੋਏ ਨੇ। ਉਹਨਾਂ ਦੀ ਕਵਿਤਾ ਦੀਆਂ ਤਿੰਨ ਲਾਈਨਾਂ ਨੇ। ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਇੱਥੇ ਤਾਂ ਚਲਦੀਆਂ ਹੀ ਰਹਿਣੀਆਂ ਪੌਣਾਂ ਕਪੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਨੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਨੇਰ ਨਾ, ਨੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਰਾਤ ਨਾ ਸਮਝੇ ਕਿ ਸੂਰਜ ਮਰ ਗਿਆ ਹੈ। ਬਾਲ ਜੋਤਾਂ ਜ਼ਿੰਦਗੀ ਦੇ ਮਾਣ ਮੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਮੰਨਿਆ ਕਿ ਰਾਜ ਨੇਰੇ ਦਾ ਹਠੀਲਾ, ਮੰਨਿਆ ਕਿ ਰਾਜ ਨੇਰੇ ਦਾ ਹਠੀਲਾ, ਪਰ ਅਜੇ ਜਿਉਂਦਾ ਹੈ ਕਿਰਨਾਂ ਦਾ ਕਬੀਲਾ, ਪਰ ਅਜੇ ਜਿਉਂਦਾ ਹੈ ਕਿਰਨਾਂ ਦਾ ਕਬੀਲਾ। ਕਾਲਿਆ ਸਫਿਆ ਤੇ ਸਤਰਾਂ ਲਾਲ ਰੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਬਾਵਰੋਲੇ ਉੱਠਦੇ ਹੀ ਰਹਿੰਦੇ ਨੇ ਤੱਤੇ, ਬਾਵਰੋਲੇ ਉੱਠਦੇ ਹੀ ਰਹਿੰਦੇ ਨੇ ਤੱਤੇ, ਪਤਝੜਾਂ ਵੀ ਝਾੜ ਦਿੰਦੀਆਂ ਆ ਕੇ ਪੱਤੇ। ਪਰ ਇਸ ਦਾ ਮਤਲਬ ਇਹ ਨਹੀਂ ਪੁੰਗਰਨ ਨਾ ਪੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। Thank you very much.